ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAO GURBANI SIKHIYE। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਆਪ ਜੀ ਦੇ ਨਾਲ gurbani ਦੇ ਸ਼ੁੱਧ ਉਚਾਰਨ ਪਾਠ ਦੇ ਸੰਬੰਧ ਵਿੱਚ ਅੱਜ ਇੱਕ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਸਾਂਝੀ ਕਰਨ ਜਾ ਰਿਹਾ ਤੇ ਬੇਨਤੀ ਕਰਨਾ ਚਾਹਾਂਗਾ, ਜਿਹੜੀਆਂ ਸਿੱਖ ਸੰਗਤਾਂ ਗੁਰੂ ਪਾਤਸ਼ਾਹ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਪਾਠ ਸਿੱਖਣਾ ਚਾਹੁੰਦੀਆਂ ਹਨ, ਉਹ ਸਿੱਖ ਸੰਗਤਾਂ ਇਸ ਪ੍ਰੋਗਰਾਮ ਨੂੰ ਮਿਸ ਨਾ ਕਰਿਓ। ਬਹੁਤ ਧਿਆਨ ਦੇ ਕੇ ਆਪ ਵੀ ਦੇਖੋ, ਸੁਣੋ ਅਤੇ ਵੱਧ ਤੋਂ ਵੱਧ ਸਿੱਖ ਸੰਗਤ ਨਾਲ ਇਸ ਪ੍ਰੋਗਰਾਮ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੰਗਤ ਜੀ, ਜਦੋਂ ਅਸੀਂ ਮਹਾਰਾਜ ਦੀ ਪਾਵਨ ਬਾਣੀ ਦਾ ਪਾਠ ਕਰਦੇ ਆ ਨਾ, ਤੇ ਗੁਰੂ ਪਾਤਸ਼ਾਹ ਦੀ ਬਾਣੀ ਦੇ ਵਿੱਚ ਆ ਜਿਹੜਾ ਸਕਰੀਨ ਦੇ ਉੱਪਰ ਲਿਖਿਆ ਹੋਇਆ ਤੁਸੀਂ ਸ਼ਬਦ ਦੇਖ ਰਹੇ ਹੋ, ਇਹ ਸ਼ਬਦ ਦਾ ਪਾਠ ਅਸੀਂ ਕਈ ਵਾਰ ਗੁਰੂ ਸਾਹਿਬ ਦੀ ਬਾਣੀ ਵਿੱਚ ਪੜ੍ਹਦੇ ਹਾਂ। ਹੁਣ ਇਹ ਪਾਠ ਦਾ ਜਿਹੜਾ ਉਚਾਰਨ ਆ, ਕਈ ਸਿੱਖ ਸੰਗਤਾਂ ਜਿਹੜੀਆਂ ਹਨ ਉਹ ਇਸ ਪਾਠ ਦਾ ਉਚਾਰਨ ਜਿਹੜਾ ਹੈ ਉਹ ਸ਼ੁੱਧ ਨਹੀਂ ਕਰ ਪਾਉਂਦੀਆਂ। ਜ਼ਿਆਦਾਤਰ ਪਾਠ ਦਾ ਉਚਾਰਨ ਇਸ ਢੰਗ ਦੇ ਨਾਲ ਕਈ ਸੱਜਣ ਕਰਦੇ ਆ, ਜਿੱਦਾਂ ਸਰਵਨ। ਹੁਣ ਪਾਠ ਦਾ ਸਰੂਪ ਤੁਸੀਂ ਧਿਆਨ ਨਾਲ ਦੇਖੋ, ਸੱਸਾ, ਸੱਸੇ ਅੱਖਰ ਦੇ ਪੈਰ 'ਚ ਅੱਧਾ ਰਾਰਾ ਲੱਗਾ ਹੋਇਆ, ਫਿਰ ਵਾਵਾ ਅੱਖਰ ਆ ਵਿਅੰਜਨ, ਫਿਰ ਨੰਨਾ ਅੱਖਰ ਵੀ ਵਿਅੰਜਨ ਰੂਪ ਵਿੱਚ ਆ। ਹੁਣ ਇਹਦਾ ਉਚਾਰਨ ਸਰਵਣ ਇਸ ਢੰਗ ਦੇ ਨਾਲ ਪਾਠ ਦਾ ਉਚਾਰਨ ਕਰਨਾ, ਕਿਉਂਕਿ ਨਿਤਨੇਮ ਬਾਣੀ ਦੇ ਪਾਠ ਵਿੱਚ ਵੀ ਇਹ ਪਾਠ ਹੁੰਦਾ ਹੈ, ਜਿੱਦਾਂ ਸੱਸੇ ਅੱਖਰ, ਸੱਸੇ ਅੱਖਰ ਦੇ ਪੈਰ 'ਚ ਅੱਧਾ ਰਾਰਾ, ਫਿਰ ਵਾਵਾ, ਫਿਰ ਨਾਣਾ ਅੱਖਰ, ਫਿਰ ਹਾਹਾ, ਫਿਰ ਹਾਹੇ ਅੱਖਰ ਦੇ ਪੈਰ 'ਚ ਔਂਕੜ ਦੀ ਮਾਤਰਾ। ਫਿਰ gurbani ਵਿੱਚ ਇਸੇ ਹੀ ਸ਼ਬਦ ਦਾ ਜਿਹੜਾ ਪਾਠ ਆ ਉਹ ਇਸ ਰੂਪ ਵਿੱਚ ਵੀ ਹੁੰਦਾ ਹੈ, ਸੱਸੇ ਦੇ ਪੈਰ ਵਿੱਚ ਅੱਧਾ ਰਾਰਾ, ਫਿਰ ਵਾਵਾ, ਫਿਰ ਨੰਨਾ ਅੱਖਰ, ਫਿਰ ਇੱਕ ਹੋਰ ਨੰਨਾ ਅੱਖਰ, ਇਸ ਢੰਗ ਦੇ ਨਾਲ ਪਾਠ ਵੀ ਹੁੰਦਾ ਹੈ। ਹੁਣ gurbani ਦੇ ਵਿੱਚ ਇਹ ਜਿਹੜਾ ਪਾਠ ਆ, ਇਹਦਾ ਉਚਾਰਨ ਕਈ ਸੰਗਤਾਂ ਨੂੰ ਕਰਨ 'ਚ ਦਿੱਕਤ ਹੁੰਦੀ ਆ। ਅੱਜ ਇਹਦਾ ਉਚਾਰਨ ਕਿਵੇਂ ਕਰਨਾ ਹੈ, ਇਹਨੂੰ ਸਮਝ ਲਓ ਧਿਆਨ ਦੇ ਨਾਲ। ਸੰਗਤ ਜੀ, ਜਿਹੜਾ ਪਹਿਲਾ ਪਾਠ ਆ, ਤੁਸੀਂ ਦੇਖੋ ਵੀ ਸੱਸੇ ਅੱਖਰ ਦੇ ਪੈਰ 'ਚ ਅੱਧਾ ਰਾਰਾ ਲੱਗਾ ਹੋਇਆ, ਤੇ ਮੈਂ ਆਪਣੇ ਤੋਂ ਇਸ ਪ੍ਰੋਗਰਾਮ ਤੋਂ ਪਹਿਲਾਂ ਵਾਲੇ ਪ੍ਰੋਗਰਾਮਾਂ ਵਿੱਚ ਵੀ ਜਾਣਕਾਰੀ ਦਿੱਤੀ ਆ, ਤੁਹਾਡੇ ਨਾਲ ਸਾਂਝੀ ਕੀਤੀ ਆ ਵੀ ਜਦੋਂ ਕਿਸੇ ਵੀ ਅੱਖਰ ਦੇ ਪੈਰ ਵਿੱਚ ਅੱਧਾ ਰਾਰਾ ਲੱਗਾ ਹੋਵੇ ਨਾ, ਤੇ ਉਸ ਅੱਖਰ ਦੀ ਜਿਹੜੀ ਟੋਨ ਹੁੰਦੀ ਆ ਉਹ ਇਸ ਢੰਗ ਨਾਲ ਹੁੰਦੀ ਆ ਵੀ ਜਿਹੜਾ ਰਾਰਾ ਅੱਖਰ ਆ, ਜਿਸ ਅੱਖਰ ਦੇ ਪੈਰ ਵਿੱਚ ਉਹ ਰਾਰਾ ਅੱਖਰ ਲੱਗਾ ਹੋਇਆ, ਉਸ ਅੱਖਰ ਦੇ ਨਾਲ ਮਿਲ ਕੇ ਰਾਰਾ ਅੱਖਰ ਜਿਹੜਾ ਉਹ ਪ੍ਰੋਨਾਂਸ ਹੁੰਦਾ ਹੈ।
ਜਿੱਦਾਂ ਅਸੀਂ ਦੂਰ ਕਿਉਂ ਜਾਈਏ, ਜਦੋਂ ਅਸੀਂ ਮੂਲ ਮੰਤਰ ਦਾ ਪਾਠ ਕਰਦੇ ਹਾਂ ਤੇ ਪ੍ਰਸਾਦ ਵਰਡ ਆਉਂਦਾ ਹੈ ਉੱਥੇ ਮੂਲ ਮੰਤਰ ਦੇ ਪਾਠ ਵਿੱਚ ਜਾਂ ਮੰਗਲਾਚਰਨ ਦੇ ਪਾਠ ਵਿੱਚ ਪੱਪੇ ਦੇ ਪੈਰ 'ਚ ਅੱਧਾ ਰਾਰਾ ਲੱਗਾ ਹੋਇਆ, ਉਹਨੂੰ ਕੀ ਪੜ੍ਹਦੇ ਹਾਂ? ਪ੍ਰ, ਪ੍ਰ ਪਾਠ ਪ੍ਰੋਨਾਂਸ ਹੋਏਗਾ ਪ੍ਰਸਾਦ, ਉਹਨੂੰ ਪਰਸਾਦ ਨਹੀਂ ਪੜ੍ਹਨਾ, ਪ੍ਰਸਾਦ। ਇਸੇ ਤਰ੍ਹਾਂ ਇਹ ਪਾਠ ਕੀ ਆ? ਸੱਸੇ ਦੇ ਪੈਰ 'ਚ ਅੱਧਾ ਰਾਰਾ ਸਰ, ਇਹ ਪਾਠ ਦਾ ਉਚਾਰਨ ਹੋਏਗਾ ਸਰ, ਇਹਨੂੰ ਸਰ ਨਹੀਂ ਪੜ੍ਹਨਾ। ਧਿਆਨ ਦਿਓ, ਸਰ ਪਾਠ ਦੇ ਵਿੱਚ ਤੇ ਸਰ ਪਾਠ ਦੇ ਵਿੱਚ ਫਰਕ ਆ। ਸੱਸਾ ਰਾਰਾ ਜਦੋਂ ਮੁਕੰਮਲ ਪੂਰਨ ਰੂਪ ਵਿੱਚ ਵਿਅੰਜਨ ਆਣਗੇ ਉਦੋਂ ਪਾਠ ਹੋਏਗਾ ਸਰ, ਪਰ ਇੱਥੇ ਸੱਸਾ ਅੱਖਰ ਪੂਰਾ ਹੈ, ਵਿਅੰਜਨ ਰੂਪ ਵਿੱਚ ਆ, ਪਰ ਰਾਰਾ ਜਿਹੜਾ ਹੈ ਉਹ ਅੱਧਾ ਲੱਗਾ ਹੋਇਆ ਹੈ, ਇਹ ਮੁਕੰਮਲ ਟੋਨ ਵਿੱਚ ਆਪਣੇ ਪ੍ਰੋਨਾਂਸ ਨਹੀਂ ਹੋਏਗਾ, ਸੱਸੇ ਅੱਖਰ ਦੇ ਨਾਲ ਮਿਲ ਕੇ ਪ੍ਰੋਨਾਂਸ ਹੋਏਗਾ। ਤਾਂ ਪਾਠ ਦੀ ਜਿਹੜੀ ਪਹਿਲੀ ਧੁਨੀ ਆ ਉਹ ਕੀ ਆਏਗੀ? ਸਰ, ਸਰ। ਥੋੜਾ ਅਭਿਆਸ ਕਰੋਗੇ ਇਹਦਾ ਤੇ ਇਹ ਥੋੜਾ ਕਲੀਅਰ ਹੋ ਜਾਏਗਾ ਤੁਹਾਡੀ ਰਸਨਾ ਦੇ ਉੱਤੇ। ਪਾਠ ਦਾ ਉਚਾਰਨ ਆ ਸਰ, ਫਿਰ ਅੱਗੇ ਵਵਾ ਅੱਖਰ ਆ, ਫਿਰ ਨੰਨਾ, ਵਨ, ਸਰਵਨ। ਪਾਠ ਦਾ ਉਚਾਰਨ ਕੀ ਹੈ? ਸ਼ਰਵਨ, ਸ਼ਰਵਨ, ਇਸ ਢੰਗ ਨਾਲ ਸ਼ਰਵਨ, ਸਰਵਨ ਨਹੀਂ, ਸਰਵਨ ਪਾਠ ਨਹੀਂ ਕਰਨਾ, ਸ਼ਰਵਨ। ਸ਼ਰਵਨ ਇਹ ਸੰਸਕ੍ਰਿਤ ਭਾਸ਼ਾ ਦਾ ਵਰਡ ਆ ਤੇ ਸ਼ਰਵਣ ਦਾ ਅਰਥ ਹੁੰਦਾ ਸੁਣਨਾ। ਸ਼ਰਵਣ ਦਾ ਅਰਥ ਹੁੰਦਾ ਆ ਜਿਹੜੇ ਸਾਡੇ ਕੰਨ ਲੱਗੇ ਆ ਨਾ, ਇਹਨਾਂ ਤੋਂ ਸੁਣਨਾ ਹੈ। ਕੰਨਾਂ ਨੂੰ, ਕੰਨਾਂ ਦੀ ਧੁਨੀ ਨੂੰ ਸ਼ਰਵਣ ਕਹਿੰਦੇ ਆ। ਠੀਕ ਹੈ ਜੀ, ਤੋਂ ਸ਼ਰਵਣ ਪਾਠ ਆ। ਇਸ ਤੋਂ ਅਗਲਾ ਪਾਠ ਆ ਸ਼ਰਵਣੋ, ਸ਼ਰਵਣੋ, ਇਹ ਸ਼ਰਵਣੋ ਮੇਰੇ ਹੋ, ਕੰਨਾਂ ਦੀ ਗੱਲ ਕੀਤੀ ਜਾ ਰਹੀ ਆ। ਫਿਰ ਉਸ ਤੋਂ ਅਗਲਾ ਪਾਠ ਆ ਸ਼ਰਵਨਨ, ਦੋ ਨੰਨੇ ਆ ਗਏ ਨਾ, ਦੋਨਾਂ ਦਾ ਉਚਾਰਨ ਹੋਏਗਾ ਸ਼ਰਵਨਨ। ਪਹਿਲਾਂ ਫਿਰ ਮੈਂ ਦੁਬਾਰਾ ਫਿਰ ਰਿਪੀਟ ਕਰ ਰਿਹਾ, ਰਿਪੀਟ ਇਸ ਕਰਕੇ ਕਰ ਰਿਹਾ ਵੀ ਤੁਹਾਨੂੰ ਚੰਗੀ ਤਰ੍ਹਾਂ ਇਹਦੀ ਧੁਨੀ ਦੀ ਸਮਝ ਆ ਜਾਏ। ਸੱਸੇ ਦੇ ਪੈਰ 'ਚ ਅੱਧਾ ਰਾਰਾ ਸਰ, ਸ਼ਰਵਨ, ਸ਼ਰਵਣੋ, ਸ਼ਰਵਣੋ ਪਾਠ ਆਏਗਾ। ਹਾਹੇ ਅੱਖਰ ਦੀ ਜਿਹੜੀ ਔਂਕੜ ਦੀ ਮਾਤਰਾ ਆਪਣੇ ਤੋਂ ਪਹਿਲੇ ਅੱਖਰ ਉੱਪਰ ਉਲਾਰ ਹੋੜੇ ਦੀ ਮਾਤਰਾ ਵਾਂਗੂ ਉਚਾਰਨ ਹੋਏਗੀ। ਹਾਹਾ ਅੱਖਰ ਜਿਹੜਾ ਸਵਰ ਆ ਉਹ ਨਾਣੇ ਅੱਖਰ ਨਾਲ ਮਿਲ ਕੇ ਪ੍ਰੋਨਾਂਸ ਹੋਏਗਾ ਸ਼ਰਵਣੋ। ਫਿਰ ਉਸ ਤੋਂ ਅਗਲਾ ਪਾਠ ਆ ਸ਼ਰਵਨਨ। ਤੋਂ ਇਸ ਢੰਗ ਦੇ ਨਾਲ ਪਾਠ ਉਚਾਰਨ ਹੋਣਾ ਹੈ। ਸਰ ਤੋਂ ਪਾਠ ਪ੍ਰੋਨਾਂਸ ਕਰੋ, ਸਰ, ਇਹਨੂੰ ਸਰਵਣ ਇਦਾਂ ਨਹੀਂ, ਸ਼ਰਵਨ, ਸ਼ਰਵਣੋ ਤੇ ਸ਼ਰਵਨਨ, ਇਸ ਢੰਗ ਨਾਲ ਪਾਠ ਉਚਾਰਨ ਕਰੋ। ਮੈਂ ਉਮੀਦ ਕਰਦਾ ਤੁਹਾਨੂੰ ਇਸ ਪਾਠ ਦਾ ਉਚਾਰਨ ਜ਼ਰੂਰ ਸਮਝ ਵਿੱਚ ਆ ਗਿਆ ਹੋਵੇਗਾ। ਵੱਧ ਤੋਂ ਵੱਧ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।